ਮੈਨੂੰ ਤੇਰੀਆਂ ਗੱਲਾਂ ਤੋਂ ਲੱਗਦੀ ਰਹਿੰਦੀ ਹੈ, ਤੂੰ ਇੰਗਲੈਂਡ ਤੋਂ ਨਹੀਂ, ਬਿਹਾਰ ਤੋਂ ਆਈ ਲੱਗਦੀ ਆ।
Gopi Shoker ਅਤੇ ਮਨੀ ਸ਼ੋਕਰ ਨੂੰ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ, ਜੋ ਲਗਾਤਾਰ ਆਪਣੀਆਂ ਫਨੀ ਵੀਡੀਓਜ਼ ਤੇ ਕਰਕੇ ਸੋਸ਼ਲ ਮੀਡੀਆ ਤੇ ਵਾਇਰਲ ਰਹਿੰਦੇ ਹਨ। ਤੇ ਹਾਲ ਹੀ ਦੇ ਦਿਨਾਂ ਵਿੱਚ Gopi Shoker ਦਾ ਵਿਆਹ ਹੋਇਆ ਸੀ, ਜਦਕਿ Gopi Shoker ਸ਼ੁਰੂਆਤ ਵਿੱਚ ਘਰੋਂ ਬਹੁਤ ਗਰੀਬ ਸੀ ਤੇ ਲੋਕ ਤਾਨੇ ਮਿਹਣੇ ਮਾਰਦੇ ਸਨ ਕਿ ਗੋਪੀ ਹੋਣਾ ਨੂੰ ਕੁੜੀ ਕਿਸ ਨੇ ਦੇਣੀ ਹੈ। ਤੇ ਗੋਪੀ ਨੇ ਇੰਗਲੈਂਡ ਤੋਂ ਆਈ ਕੁੜੀ ਦੇ ਨਾਲ ਵਿਆਹ ਕਰਵਾ ਕੇ ਲੋਕਾਂ ਦੇ ਮੂੰਹ ਬੰਦ ਕੀਤੇ ਹਨ। ਤੇ ਉਸ ਦੇ ਵਿਆਹ ਦਾ ਚਾਅ ਇਕੱਲਾ ਉਸ ਦੇ ਪਰਿਵਾਰ ਨੂੰ ਹੀ ਨਹੀਂ, ਸਗੋਂ ਪੂਰੇ ਪੰਜਾਬ ਨੂੰ ਚੜ੍ਹਿਆ ਹੋਇਆ ਹੈ, ਕਿਉਂਕਿ Gopi Shoker ਹੋਣਾ ਨੇ ਅੱਜ ਤੱਕ ਵੀ ਪੰਜਾਬ ਦੇ ਪਿੰਡਾਂ ਵਿਚਲਾ ਹੀ ਕੰਟੈਂਟ ਲੈ ਕੇ ਆਂਦਾ ਹੈ, ਬਲਕਿ ਕਦੇ ਵੀ ਅਜਿਹਾ ਕੁਝ ਆਪਣੀਆਂ ਵੀਡੀਓਜ਼ ਦੇ ਵਿੱਚ ਨਹੀਂ ਦਿਖਾਇਆ ਜੋ ਪਰਿਵਾਰ ਦੇ ਵਿੱਚ ਬੈਠ ਕੇ ਨਾ ਦੇਖਿਆ ਜਾ ਸਕੇ। ਤੇ ਗੋਪੀ ਅਤੇ ਮਨੀ ਸ਼ੋਕਰ ਨੇ ਵਿਆਹ ਦੇ ਵਿੱਚ ਵੀ ਪੂਰੀ ਧੱਕ ਪਾਈ ਹੋਈ ਸੀ ਤੇ ਜੋ ਕਲੋਲਾਂ ਗੋਪੀ ਨੇ ਆਪਣੀ ਘਰਵਾਲੀ ਦੇ ਨਾਲ ਕੀਤੀਆਂ ਸਨ, ਉਹਨਾਂ ਨੇ ਹਰ ਪਾਸੇ ਰੰਗ ਬੰਨ੍ਹ ਦਿੱਤੇ ਤੇ ਹਰੇਕ ਬੰਦਾ ਗੋਪੀ ਦਾ ਫੈਨ ਹੋ ਗਿਆ। ਤੇ ਵਿਆਹ ਤੋਂ ਬਾਅਦ ਵਾਲੀਆਂ ਹੁਣ ਵੀਡੀਓਜ਼ ਵੀ ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ ਸਰਾਹੀਆਂ ਜਾ ਰਹੀਆਂ ਹਨ। ਤੇ ਹਾਲ ਹੀ ਦੇ ਵਿੱਚ ਉਸ ਦੀ ਮਾਂ ਅਤੇ ਉਸ ਦੀ ਪਤਨੀ ਨਾਲ ਕੁਝ ਅਜਿਹਾ ਹੋਇਆ ਕਿ ਵੀਡੀਓਜ਼ ਵਾਇਰਲ ਹੋ ਰਹੀਆਂ ਹਨ, ਜਿਸ ਦੇ ਵਿੱਚ ਮਾਂ ਗੋਪੀ ਤੇ ਪਤਨੀ ਨਾਲ ਝਗੜਾ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਗੋਪੀ ਦੀ ਘਰਵਾਲੀ ਨੂੰ ਪੰਜਾਬੀ ਆਉਂਦੀ ਤਾਂ ਹੈ, ਪਰ ਉਹ ਪੂਰੇ ਸਹੀ ਤਰੀਕੇ ਨਾਲ ਪੰਜਾਬੀ ਨਹੀਂ ਬੋਲ ਸਕਦੀ, ਕਿਉਂਕਿ ਉਹ ਇੰਗਲੈਂਡ ਦੀ ਜੰਮਪਲ ਹੈ। ਬਾਕੀ ਤੁਸੀਂ ਦੇਖੋ ਗੋਪੀ ਤੇ ਉਸਦੇ ਪਰਿਵਾਰ ਦੀਆਂ ਨਵੀਂ ਵਿਆਹੀ ਵਹੁਟੀ ਦੇ ਨਾਲ ਕਲੋਲਾਂ ਤੇ ਵੀਡੀਓ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰ ਦਿਓ।
Thanks, Mom.
ਲੈ। ਚਮਲਾਲਾ, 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 ਹਟ ਜਾ ਅੰਮਾ, ਹਟ ਜਾ।
ਕੀ ਗੱਲ ਆ?
ਮੈਂ ਤੁਹਾਨੂੰ ਦੱਸਾਂ।
ਕੁੜੀ ਨੂੰ ਚਾਹ ਪਾਣੀ ਨਹੀਂ ਦੇਣਾ ਮੈਂ?
Why you
ਯਾਰ, ਉਹ ਆਪ ਬਣਾਵੇ ਜੀ। You cooking in the now?
Gopi's just jealous.
Why?
Yeah.
You cooking now? ਤੈਂ ਚਮਲਾ ਲੈਣੀ ਆ ਇਹ।
ਕੋਈ ਗੱਲ ਨਹੀਂ, ਹੁਣ ਮਿੱਠੀਆਂ ਰੋਟੀਆਂ ਕੱਲ੍ਹ ਨੂੰ ਐਤਵਾਰ ਆ ਬਣਵਾ ਲੈਣੀ ਆ, ਫਿਰ ਬਣਾ ਕੇ ਮੈਨੂੰ ਪਿਲਾਇਆ।
ਮੈਂ ਮਿੱਠੀਆਂ ਰੋਟੀਆਂ ਬਾਅਦ ਚੋਂ, ਪਹਿਲਾਂ ਉਧਰ ਪਸ਼ੂ ਪਾ। ਉਧਰ ਇਹਦਾ
ਤੇ ਉਹ ਇੰਨੇ ਕੋਮਲ ਹੱਥ ਉਹਦੇ ਗੋਹੇ ਚ ਲਾਉਣੇ ਆ।
ਸਾਡੇ ਸਾਲੇ ਰੱਟਣ ਪਏ ਹੋ ਆ ਹਨਾ, ਚੱਕ ਚੱਕ ਗੋਹੇ। ਨਹੀਂ, ਨਹੀਂ, ਮੇਰੀ ਗੱਲ ਸੁਣੋ। ਤੁਸੀਂ ਹੈ ਨਾ ਆਪਣੇ ਆਹ ਹੱਥਾਂ ਨਾਲ ਗੋਹਾ ਚੱਕਣਾ ਹੈ।
ਨਹੀਂ।
ਨਹੀਂ, ਚੁੱਕਣਾ ਪੈਣਾ ਹੈ ਤੁਹਾਨੂੰ।
ਨਹੀਂ।
ਮੇਰੀ ਗੱਲ ਸੁਣ।
ਮਹਿੰਦੀ ਵੀ ਉਤਰ ਗਈ।
ਮੁੰਦੀ ਵੇਚ ਆਈਏ ਹੁਣ।
ਤੁਸੀਂ ਪਿਆਰ ਨਹੀਂ ਕਰਦੇ।
ਹਲਵਾਈ ਦੇ ਪੈਸੇ ਦੇਣ, ਮੁੰਦੀ ਵੇਚ ਦਈਏ।
ਤੁਸੀਂ ਪਿਆਰ
ਯਾਰ, ਮੈਨੂੰ ਤੇਰੀਆਂ ਗੱਲਾਂ ਤੋਂ ਲੱਗਦੀ ਰਹਿੰਦੀ ਹੈ, ਤੂੰ ਇੰਗਲੈਂਡ ਤੋਂ ਨਹੀਂ, ਬਿਹਾਰ ਤੋਂ ਆਈ ਲੱਗਦੀ ਆ। ਥੋੜੇ ਜਿਹੇ ਜਦੋਂ ਮੈਨੂੰ ਭਰ ਕੇ ਜਾਣ ਦੇ, ਤੁਸੀਂ ਮੈਨੂੰ ਪਿਆਰ ਨਹੀਂ ਕਰਦੇ ਲੱਗਦਾ। ਏਦਾਂ ਭਰ ਕੇ ਜਾ, ਤੁਸੀਂ ਮੈਨੂੰ ਪਿਆਰ ਨਹੀਂ ਕਰਦੇ। ਉਹ ਮੈਨੂੰ ਸੱਚੀ ਹੈ ਨਾ, ਮੈਨੂੰ ਬਿਹਾਰੀ ਫੀਲਿੰਗ ਜਿਹੀ ਥੋੜੀ ਜਿਹੀ ਆਈ ਜਾਂਦੀ ਹੈ।
ਬਾਹਰਲੀ ਕੁੜੀ ਆ ਦੇਖ ਲੈ, ਪਾਣੀ, ਕੋਕ, ਆ ਰੋਲਾ ਹੀ ਨਹੀਂ ਮਾਰ, ਪਹਿਲਾਂ ਮੈਨੂੰ ਇਸ ਗੱਲ
ਇਹ ਮੈਨੂੰ, ਇਹ ਖਾਣੇ ਆ ਕਿ ਵਰਤਣੇ ਆ?
ਕਿਉਂ ਇੰਨਾ ਖਰਚਾ ਗੋਪੀ, ਦੇਖ ਲਾ, ਦੇਖ ਲਾ, ਦੇਖ ਲਾ।
ਅੱਜ ਇਹ ਦੰਦਲ ਨਹੀਂ ਬਹਿ ਗਈ ਤੇਰੀ ਇਹ ਨੂੰ, ਉਹ ਮੈਨੂੰ ਪੈ ਚੱਲੀ ਆ। ਆ ਕਰਿਆਨਾ ਸਟੋਰ ਦੀ ਦੁਕਾਨ ਪਾਉਣੀ ਆ, ਇੰਨਾ ਜਰਾ ਤੂੰ ਕੀ ਕਰਦੀ ਇਹਨੇ?
ਮੈਂ ਤਾਂ ਪਾਣੀ ਵੀ ਆਪਣਾ ਕਿੰਲੀ ਵਾਲਾ ਲੈ ਕੇ ਆਈ ਹਾਂ।
ਕਿੱਲੀ ਵਾਲਾ, ਕਿੱਲੀ ਵਾਲਾ, ਪਰ ਪਹਿਲਾਂ ਤਾਂ ਬੋਲ ਜਰਾ ਹਿਸਾਬ ਨਾਲ, ਮੈਨੂੰ ਤੂੰ ਬਿਹਾਰੀ ਲੱਗਦੀ ਆ ਸੱਚੀ। ਆ ਲੈ ਤੇਰੇ ਮੂੰਹ
I got my water, is Kinley.
ਓਏ।
Is that better?
ਉਹ ਤੂੰ ਪੰਜਾਬੀ ਬੋਲ ਯਾਰ, ਸਾਫ਼ ਬੋਲ।
ਉਹਨੇ ਸਾਰੀ ਉਮਰ ਮੋਟਰ ਦਾ ਪਾਣੀ ਪੀਤਾ।
ਨਹੀਂ ਗੋਪੀ, ਏਦਾਂ ਦਾ ਵੀ ਮੈਂ ਤਾਂ ਘਰ ਦੇ ਥੱਲੇ ਆ ਜਾਊਂ। ਭਰਾਵਾ, ਤੇਰੀ ਤਾਂ ਵਹੁਟੀ ਖਰਚਾ ਬਹੁਤ ਕਰਾਉਂਦੀ ਆ।
ਮੇਰੀ ਗੱਲ ਸੁਣ ਲਾ, ਰੱਦੀ ਲਿਆਓ ਕਿਤੇ, ਜੇ ਮਿਲਦੀ ਉਹਨੂੰ ਘੱਟ ਘੱਟ ਟਾਇਲਟ 'ਚ ਰੱਖ ਲਓ। ਆ ਸਾਡਾ ਔਖਾ, ਸਾਰੇ ਟੱਬਰ ਨੇ ਕਦੀ ਅੱਜ ਤੱਕ ਏਦਾਂ ਇਹਨਾਂ ਦਾ ਮੂੰਹ ਨਹੀਂ ਦੇਖਿਆ ਟਿਸ਼ੂਆਂ ਦਾ ਯਾਰ। ਤੂੰ ਆ ਇੱਧਰ ਰੋਟੀ ਨਾ।
ਪਾਣੀ ਦਾ ਮੋਟਰ ਚਲਾ ਕੇ ਪੀਣ ਵਾਲਾ ਗੋਪੀ।
ਮੈਂ ਪਾਣੀ ਤਾਂ ਪੀਣਾ ਹੀ ਆ।
ਉਹ ਪਾਣੀ ਪੀਣਾ ਆਪਣੇ ਭਰਾ ਨੂੰ ਕਹਿ।
ਗੁੱਸਾ।
ਮੇਰੇ ਤੋਂ ਨਹੀਂ ਆ ਚੀਜ਼ਾਂ ਚੱਲ
ਨਹੀਂ, ਇਹੀ ਉਹ ਵੀ ਬ੍ਰਾਂਡ ਵੀ ਮੈਂ ਇਹ ਕਿੰਲੀ ਵਾਲਾ ਹੀ ਪੀਣਾ।
ਉਹ ਕਿੱਲੀ ਮੈਂ ਬੂਟ ਮਾਰਨਾ ਜੱਟੀਆ, ਕਿੱਲੀ ਦੀ ਸ਼ਕਲ ਆ ਗਈ।
ਇਹਨੂੰ ਮੈਂ ਕਿਹਾ ਉਹ ਮਿੱਠੀਆਂ ਰੋਟੀਆਂ ਬਣਵਾ ਲਾ, ਚੁੱਲ੍ਹੇ ਚਾੜ ਲਾ, ਤੇ ਕਿਸੇ ਵੇਲੇ ਕੱਪ ਚਾਹ ਦਾ ਹੀ ਬਣਵਾ ਕੇ ਪੀ ਲਓ ਨੂੰਹ ਦੇ ਹੱਥ ਦੀ।
ਯਾਰ ਅੰਮਾ।
ਬਹਾਨਾ ਤੈਨੂੰ ਸੋਹਣਾ ਲੱਭਾ ਆ, ਮਿੱਠੀਆਂ ਰੋਟੀਆਂ ਨਹੀਂ ਪਕਾਉਣੀਆਂ।
ਹੱਲੇ ਨਹੀਂ, ਹੱਲੇ ਅੰਮਾ ਦੇ ਹੱਥ ਦੇ ਕੋਮਲ ਆ ਹੱਲੇ।
ਤੇ ਕੋਮਲ ਮਾਂ ਤੇਰੀ ਵੀ ਕੋਮਲ ਹੀ ਸੀ ਜਿੱਦਣ ਆਈ ਸੀ।
ਉਹ ਸੱਚ, ਕੋਮਲ ਮੇਰੇ ਦਿਲ ਦਿਮਾਗ ਤੇ ਕੋਮਲ ਚਾਹੀਏ। ਕੋਮਲ, ਕੋਮਲ, ਤੇਰੇ ਹੱਥ ਕੋਮਲ, ਤੇਰੇ ਵਾਲ ਕੋਮਲ, ਤੇਰੀਆਂ ਗੱਲਾਂ ਕੋਮਲ।
ਆਹੀ ਮੁੰਡਾ ਦਿਸਿਆ ਸੀ।
ਮੀਨਿੰਗ ਨਹੀਂ।
ਯਾਰ, ਮੇਰੀ ਇੱਕ ਗੱਲ ਸੁਣ ਲਓ। ਦੇਖ, ਮੈਂ ਨਹੀਂ ਹੱਲੇ
ਜੀਸਸ, ਜੀਸਸ ਕਹਿੰਦੀ, ਜੀਸਸ, ਮੇਰਾ ਵਿਆਹ ਗੋਪੀ ਨਾਲ ਹੀ ਹੋਵੇ।
ਮੈਂ ਤੈਨੂੰ ਇੰਨਾ ਦੱਸ ਦਿੱਤਾ, ਮੈਂ ਨਹੀਂ ਹੱਲੇ ਚਾੜ੍ਹਨੀ ਚੁੱਲ੍ਹੇ।
ਕਿਉਂ ਨਹੀਂ ਚਾੜ੍ਹਨੀ?
ਤੁਸੀਂ ਥੋੜਾ ਜਿਹਾ
ਚੁੱਲ੍ਹਾ ਨਾ ਭਰਾਵਾ ਤੋੜ ਲਿਓ। ਉਹਨੂੰ ਵੀ ਦੱਸ ਦੋ ਚੁੱਲ੍ਹੇ, ਉਹ ਨਾ ਚੁੱਲ੍ਹੇ ਤੇ ਖੜੀ ਹੋਵੇ।
ਹੱਲੇ ਉਹਨੇ ਜਾਣਾ ਪਸ਼ੂਆਂ ਦਾ ਉਹਨੇ ਪਹਿਲਾਂ
ਦੱਸ ਵੀ ਦੋ ਵਿਚਾਰੀ ਨੂੰ। ਪਹਿਲਾਂ, ਪਤੀਲਾ ਰੱਖ ਕੇ ਮਿੱਠਾ ਬਣਾਉਣਾ।
ਨਹੀਂ ਮਨੀ, ਸਹੁੰ ਭੰਨ ਦੇਵੇ, ਕਿਸੇ ਵੇਲੇ ਚਾਹ ਦਾ ਕੱਪ ਹੀ ਬਣਾ ਕੇ ਦੇ
ਨਾ ਜੀ ਨਾ, ਪਹਿਲਾਂ ਉਹਨੂੰ ਲਿਜਾਣਾ ਮੈਂ ਆਪਣੇ
ਹਾਂ, ਕਿਸੇ ਵੇਲੇ
ਆਹੀ ਇਹਨਾਂ ਦੇ ਲੱਛਣਾਂ ਕਰਕੇ ਤੇ ਭਰਾ ਦਾ ਵਿਆਹ ਨਹੀਂ ਹੋਇਆ।
ਮੈਂ ਕਿਹਾ ਆ।
ਤੇ ਭਰਾ ਤੇ ਚੱਲ ਜਾਂਦੇ
ਦਾ ਇਹਨੇ ਧੜਾਤੀ ਸੀ ਉਹ, ਮੈਨੂੰ ਆਪਣੀ ਵਾਲੀ ਦਾ ਡਰ ਆ, ਕਿਤੇ ਇਹ ਨਾ
ਉਹ ਵੀ ਵਿਚਾਰਾ ਇਹੀ ਗੱਲ ਕਹਿੰਦੇ, ਮੈਂ ਚੁੱਲ੍ਹੇ ਤੇ ਚੜਾਉਣੀ ਨਹੀਂ।
ਨਾ।
ਇਹਨਾਂ ਨੇ
ਪਰ ਮੈਂ ਤੈਨੂੰ ਇੰਨਾ ਗੱਲ ਦੱਸ ਦਿੱਤਾ, ਕੱਲ ਨੂੰ ਜਾਣਾ ਇਹਨੇ ਗੁੱਡੀ ਤੇ, ਰੱਜ ਕੇ ਚੁਗਲੀਆਂ ਕਰਨੀਆਂ ਨੂੰਹ ਦੀਆਂ। ਮੈਨੂੰ
ਮੈਂ ਕਾਹਦੇ? ਹਾਏ, ਵਿਚਾਰੀ ਦੀਆਂ ਕਰਨੀਆਂ।
ਪਤਾ ਕੀ ਕਹਿੰਦਾ? ਭੈਣ ਸੁੱਤੀ ਨਹੀਂ ਉੱਠਦੀ 10 ਵਜੇ ਥੱਲੇ।
ਇਹ ਗੱਲ ਸੱਚੀ ਆ।
ਮਿੰਟ ਕੁ ਬਾਅਦ ਉਹ, ਦੇਖਿਆ, ਮਿੰਟ ਕੁ ਬਾਅਦ ਉੱਪਰ ਚੜ੍ਹ ਜਾਂਦੀ ਆ ਭੈਣ।
ਇਹ ਵੀ ਹੁਣ ਮਜਲਾ ਜਿਹਾ ਹੋਇਆ ਰਹਿੰਦਾ ਹਨਾ।
ਮਜਲਾ। ਭੈਣ ਤੈਨੂੰ ਕੀ ਦੱਸਾਂ ਕੁੜੇ, ਸਵੇਰ ਨੂੰ ਚਾਹ ਵੀ ਉਹ ਬੁੰਨਾ, ਉਹ ਆਦਮੀ ਹੈ ਇਹਦਾ ਗੋਪੀ, ਉਹ ਬੁੰਨਾ, ਹਨਾ? ਤੇ ਉਹ ਨਹੀਂ ਕਹਿੰਦਾ ਕਿ ਮਾਂ ਨੂੰ ਚੁੱਲ੍ਹੇ ਚਾੜੋ, ਹਨਾ? ਦੇਖ ਲੈ, ਉਹਦਾ ਦੇਖ ਲੈ। ਭੈਣ ਮੈਂ ਕੀ ਕਰਾਂ, ਮੈਂ ਸੱਚੀ ਮੈਂ ਬਹੁਤ ਦੁਖੀ ਆ।
ਗੱਲ ਵੀ ਠੀਕ ਵਾ। ਇਹਨੂੰ ਮੌਜਾਂ ਲੱਗੀਆਂ ਆ, ਇਹ ਵੀ ਨਹੀਂ ਹਰਾਮ ਦਾ ਢੀਠ ਹੋਇਆ, ਇਹ ਵੀ ਨਹੀਂ ਉੱਠਦਾ।
ਓਏ ਯਾਰ, ਕੋਈ ਚੱਕਰ ਨਹੀਂ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।